ਹੁਣ ਤੁਹਾਨੂੰ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ, ਕਬੂਤਰ ਦਿਖਾਉਣੇ ਆ ਤੁਹਾਨੂੰ। ਆ ਬਾਈ ਜੀ, ਲਿਆਓ ਫੜ ਕੇ।
ਲਿਆ ਹਰਪ੍ਰੀਤ ਫੜ ਕੇ, ਉਹ ਲਿਆ ਵੱਡਾ ਆਪਣਾ ਢਿੱਲ ਫਰਾ।
ਬਾਈ ਜੀ, ਇਹ ਕਬੂਤਰ ਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਕਬੂਤਰ ਨਾ ਆਪਣੇ ਕੋਲੇ ਉਸਤਾਦ ਬਲਰਾਜ ਬੱਲੋ ਤੋਂ ਆਏ ਹੋਏ ਨੇ। ਉਹ ਭਿੰਦਰ ਵਾਲੇ ਕਬੂਤਰ ਨੇ ਇਹ, ਵੀ ਇਹਨਾਂ ਦੇ ਪੂੰਝੇ 16 17 ਖੰਭ ਨੇ ਤੇ ਵੱਡੇ ਕਬੂਤਰ ਨੇ ਇਹ, ਵੀ ਬਹੁਤ ਉਡਾਵੇ ਨੇ ਇਹਨਾਂ ਦੀ, ਮਧੇ ਉੱਡੀ ਸੀ ਤੇ
ਇਹ ਕਬੂਤਰਾਂ ਦੀ ਕਬੂਤਰੀ ਆਪਣੀ ਮਧੇ ਉੱਡੀ ਸੀ, ਇਹ ਆਪਣੇ ਬਲਰਾਜ ਬੱਲੋ ਕੋਲੋਂ ਆਏ ਹੋਏ ਨੇ। ਹੋਰ ਜੀ, ਆਹ ਕਬੂਤਰ ਦੀ ਕੀ ਡਿਟੇਲ ਹੈ ਜੀ?
ਇਹ ਕਾਲੇ ਚੀਨੇ ਕਬੂਤਰ ਨੇ ਵੀਰੇ ਆਪਣੇ।
ਹਾਂਜੀ।
ਇਹ ਤਾਂ ਭਾਈ ਨਾ ਮੰਡੇਰੀ ਇਕੱਲੇ ਹੀ ਰਹਿ ਗਿਆ ਸੀ, ਆਪਣੇ ਕਲੱਬ ਵਾਲੀ ਬਾਜੀ ਸੀ ਲੋਕਲ।
ਕਿਹੜੇ, ਨਹਿਰ ਵਾਲੇ ਮੰਡੇਰੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਇਕੱਲੇ ਹੀ ਰਹਿ ਗਏ ਜਮਾ ਕਿ ਨਰੋਲ, ਕਿਸੇ ਨਾਲ ਕੋਈ ਬਾਜੀ ਨਹੀਂ ਵੰਡੀ ਸੀ, ਉਹ ਖੱਟੀਆਂ ਦਾ ਸੀ। ਇਹ ਪੱਲੇ ਵਾਲੇ ਤੇ ਗੂੜੀ ਵਾਲੇ ਕਬੂਤਰ ਨੇ ਇਹ।
ਪੱਲੇ ਵਾਲੇ ਤੇ ਗੂੜੀ ਵਾਲੇ ਕਬੂਤਰ ਨੇ, ਉਹ ਖੱਟੀਆਂ ਦਾ ਸੀ, ਇਹ ਚਿੱਟੀਆਂ ਦਾ ਹੈਗਾ ਜੀ?
ਇਹ ਚਿੱਟੀਆਂ ਦੀ ਕਬੂਤਰੀ ਆ। ਇਹ ਆਪਣੇ ਭਰਾ ਨੇ ਜਿਹੜੇ ਕਰਮੀ ਕੇ ਚਾਉ ਵਾਲੇ।
ਹਾਂਜੀ।
ਇਹ ਉਹਨਾਂ ਕੋਲੋਂ ਆਏ ਹੋਈ ਨਸਲ ਆ।
ਕਰ ਲਓ ਦਰਸ਼ਨ ਜੀ।
ਹਾਂਜੀ, ਪੀਨਾ, ਪੱਪੀ ਸਾਰੇ ਉਹਨਾਂ ਕੋਲੋਂ ਆਏ ਹੋਏ ਨੇ ਇਹ ਕਬੂਤਰ।
ਉਹਨਾਂ ਕੋਲੋਂ ਆਏ ਹੋਏ ਨੇ ਜੀ, ਇਹਨਾਂ ਦਾ। ਇਹਦੀ
ਆਪਣਾ ਨਮੋਲ ਜਿੱਤਿਆ ਸੀ ਵੀਰੇ।
ਨਮੋਲ।
ਹਾਂਜੀ, ਉਦੋਂ ਹਨੇਰੀ ਆ ਗਈ 6:30 ਵਜੇ। ਛੇ ਸੱਤ ਕਬੂਤਰ ਫਿਰਦੇ ਸੀ, ਸਾਰਿਆਂ ਦੀ ਸਾਂਝੀ ਕਰਤੀ ਸੀ।
ਹਾਂਜੀ।
ਤੇ ਆਹ ਨਮੋਲ ਉੜਿਆ ਸੀ, ਬਹੁਤ ਚੰਗਾ ਕਬੂਤਰ ਉੜਿਆ ਸੀ ਇਹ ਤਾਂ। ਉਦੋਂ ਦਿਨ ਮਿੱਸਾ ਜਿਹਾ ਹੋ ਗਿਆ ਘਰੇ ਵੀ, ਬਹੁਤ ਉਡਾਵਾ ਕਬੂਤਰ ਸੀ, ਇਹ ਆਪਣੇ ਘਰ ਦੀ ਨਸਲ ਆ।
ਇਹ ਆਪਣੇ
ਇਹਦੇ ਭੈਣ ਭਾਈਆਂ ਦਾ ਕਿਤੇ ਫੋਕਾ ਫੈਰ ਨਹੀਂ ਗਿਆ।
ਇਹ ਫੈਰ ਜਿੱਥੇ ਛੱਡਦੇ ਹੋ ਉੱਥੇ
ਵੀ ਜਿਹੜਿਆਂ ਨੇ ਦੇਖਿਆ ਹੋਇਆ ਉੱਡਦਾ, ਉਹਨਾਂ ਨੂੰ ਪਤਾ ਵੀ ਫੋਕਾ ਫੈਰ ਨਹੀਂ ਗਿਆ। ਇਹਨਾਂ ਦਾ ਹਰੇਕ ਥਾਂ ਇੱਜ਼ਤ ਰੱਖਦੇ ਹੀ ਰੱਖਦੇ ਨੇ ਇਹ ਕਬੂਤਰ ਆਪਣੇ।
ਅੱਛਾ ਜੀ।
ਆਹ ਵੀਰੇ ਪੁਰਾਣੇ ਕਬੂਤਰ ਨੇ ਇਹ।
ਅੱਛਾ ਜੀ।
ਹਾਂ, ਇਹ ਪੱਲੇ ਵਾਲੇ ਲਾ ਲਓ, ਬਾਪੂ ਹਾਕਮ ਵਾਲੇ ਲਾ ਲਓ, ਹਨਾ।
ਹਾਂਜੀ।
ਉਹ ਕਬੂਤਰ ਨੇ ਇਹ ਪੁਰਾਣੇ।
ਇਹ ਬਾਈ
ਵੀ ਇਹਨਾਂ ਨੂੰ ਕੋਈ ਉੱਡ ਕੇ ਬਰੋਬਰ ਪਹੁੰਚ ਨਹੀਂ ਸਕਦਾ।
ਇਹ ਕਬੂਤਰਾਂ ਦੇ ਬਰੋਬਰ ਕਹਿੰਦੇ ਕੋਈ ਪਹੁੰਚ ਨਹੀਂ ਸਕਦਾ।
ਆ ਇਹਨਾਂ ਦੇ ਥੱਲੇ ਲੌਸ ਆ ਗਈ, ਪੂੰਝੇ ਥੱਲੇ ਪੈਰ ਚੈੱਕ ਕਰ ਲਓ। ਵੀ ਇਹ ਪੱਲੇ ਵਾਲੇ ਕਬੂਤਰ ਨੇ, ਪਿਓਰ ਨਹੀਂ ਆਪਾਂ ਕਹਿ ਸਕਦੇ ਵੀ 90 ਪੈਸੇ ਹੈਗੇ ਨੇ।
ਅੱਛਾ ਜੀ। ਇਹ 90 ਪੈਸੇ ਪਿਓਰ ਨੇ ਬਾਈ ਕਹਿੰਦੇ।
ਇਹ ਆਪਣੇ ਲਾਲ ਚੀਨੇ ਨੇ ਬਾਈ।
ਲਾਲ ਚੀਨੇ।
ਹਾਂ, ਇਹ ਲਾਲ ਚੀਨੇ ਵੀ ਕੱਢਦੇ ਨੇ, ਸਾਹ ਅੱਖੇ ਵੀ, ਸਾਰੇ ਤਰ੍ਹਾਂ ਦੀ ਕੱਢਦੇ ਨੇ।
ਠੀਕ ਹੈ ਜੀ। ਬਾਈ
ਇਹ ਆਪਾਂ ਉਹ ਜੰਟ ਵਾਲੇ ਭਿੰਦਰ ਵਾਲੇ ਕਬੂਤਰਾਂ ਨਾਲ ਲਾ ਕੇ ਉਡਾਉਣ ਇਹਨਾਂ ਦੇ।
ਠੀਕ ਹੈ।
ਬਹੁਤ ਉਡਾਵੇ ਨਾ ਪਿੰਡ ਛੱਡਣ, ਉੱਚੇ ਵੀ ਜਾਂਦੇ ਨੇ, ਨੀਵੇਂ ਵੀ ਆਉਂਦੇ ਨੇ।
ਠੀਕ ਹੈ ਜੀ। ਬਾਈ ਕਹਿੰਦਾ ਨਾ ਤਾਂ ਕੋਈ ਪਿੰਡ ਛੱਡਣਾ, ਉੱਚੇ ਵੀ ਫੁੱਲ ਉੱਡਦੇ ਨੇ। ਇਹੋ ਜਿਹਾ ਕੋਈ ਕਬੂਤਰ ਹੀ ਨਹੀਂ ਹੈਗਾ ਜਿਹੜਾ ਆਪਣੇ ਕੋਲੇ ਨਾ ਉੱਡੇ।
ਇਹ ਆਪਣੇ ਇੱਕ ਸ਼ਿਕਾਰੀ ਆਇਆ ਸੀ ਬਈ, ਆਪਾਂ ਇਹਨੂੰ ਸ਼ਿਕਾਰੀ ਕਹਿ ਦਿੰਦੇ ਸੀ।
ਠੀਕ ਹੈ ਜੀ।
ਉਹਦਾ ਪੁੱਤ ਆ ਇਹ। ਇਹ ਜਾਦੂ ਸਰਪੰਚ ਤੋਂ ਆਇਆ ਸੀ, ਇਹਨਾਂ ਦਾ ਪਿਓ ਜਾਦੂ ਸਰਪੰਚ ਪੂਲੀ ਤੋਂ।
ਜਾਦੂ ਸਰਪੰਚ ਕੋਲੋਂ ਆਇਆ ਸੀ ਇਹਨਾਂ ਦਾ ਪਿਓ।
ਵਿਚਾਰਾ ਸਵਰਗਵਾਸ ਹੋ ਗਿਆ, ਆਪਣੀ ਮਾਸੀ ਦਾ ਮੁੰਡਾ ਹੀ ਲੱਗਦਾ ਸੀ।
ਠੀਕ ਹੈ ਜੀ।
ਇਹਨਾਂ ਦਾ ਪਿਓ ਆਇਆ ਸੀ ਉਹਨਾਂ ਕੋਲੋਂ।
ਜਿਹੜਾ ਆਪਣਾ ਸ਼ਿਕਾਰੀ ਹੈ ਜੀ।
ਹਾਂ, ਇਹਦੇ ਕਬੂਤਰੀ ਉੱਡੀ, ਇਹਨਾਂ ਦੀ ਭੈਣ ਇੱਥੇ ਆਤਰ ਸਿੰਘ ਵਾਲੇ ਵੀ ਜਿੱਤੀ ਸੀ।
ਠੀਕ ਹੈ ਜੀ।
ਦੋ ਬਾਜ਼ੀਆਂ ਹੋਰ ਜਿੱਤੀ ਸੀ ਉਹ। ਠੀਕ। ਇਹ ਉਹ ਕਬੂਤਰ ਨੇ।
ਜਿਹੜੇ ਆਪਣੇ ਬਾਈ ਜੀ ਲੋਕ ਫਿਰਦੇ ਰਹਿੰਦੇ ਨੇ ਆਪਣੇ ਕਬੂਤਰਾਂ ਮਗਰ, ਜਿਹੜੇ ਚਿੱਟੀਆਂ ਦੇ ਨੇ, ਉਹਨਾਂ ਦੇ ਦਰਸ਼ਨ ਕਰਾਓ ਜੀ।
ਉਹਨਾਂ ਦੇ ਵੀ ਕਰਾਉਣਾ ਵੀਰੇ। ਆਹ ਵੀ ਉਹੀ ਆ ਗਏ ਬਾਈ, ਬਾਪੂ ਹਾਕਮ ਵਾਲੇ, ਪੱਲੇ ਵਾਲੇ, ਝੋਟ ਬਾਈ ਵਾਲੇ, ਉਹਨਾਂ ਦੇ ਘਰੋਂ ਆਏ ਹੋਏ ਨੇ ਸਾਰੇ, ਪੁਰਾਣੇ ਕਬੂਤਰ ਨੇ ਇਹ।
ਠੀਕ ਹੈ ਜੀ।
ਆਪਾਂ ਤਾਂ ਵੀਰੇ ਦਿਖਾਈ ਨਹੀਂ ਕਿਸੇ ਨੂੰ ਇਹ ਯਾਰ ਪਹਿਲਾਂ।
ਬਾਈ ਕਹਿੰਦਾ ਅੱਜ ਥਾਈਂ ਆਪਾਂ ਨੇ ਕਬੂਤਰ ਇਹ ਕਿਸੇ ਨੂੰ ਦਿਖਾਈ ਨਹੀਂ। ਅੱਜ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾ ਦਿੱਤੇ ਨੇ, ਹਲੇ ਹੋਰ ਵੀ ਕਰਾਵਾਂਗੇ।
ਉਹ ਫੜ ਲੈ, ਉਹ ਕੰਤਾਂ ਵਾਲੀ ਫੜ ਲੈ, ਚਿੱਟੀਆਂ ਦੀ, ਪੁਰਾਣੇ ਕਬੂਤਰਾਂ ਦੀ, ਉਹ ਬੈਠੀ ਆਪਣੀ।
ਹਾਂਜੀ ਬਾਈ, ਆਹ ਕਿਹੜਿਆਂ ਚੋਂ ਆ ਕਬੂਤਰੀ?
ਆਹ ਕਬੂਤਰੀ ਬਾਈ ਆਪਣੇ ਪੁਰਾਣੇ ਕਬੂਤਰੋਂ ਆ ਜਾ।
ਆਪਣੇ ਘਰ ਦੀ ਬਰੀਡ ਚੋਂ ਜੀ?
ਹਾਂ, ਘਰ ਦੀ ਲਾ ਲਓ। ਠੀਕ ਆ ਗਏ ਸੀ ਆਪਣੇ ਕੋਲ ਕਬੂਤਰ, ਕਿਵੇਂ ਨਾ ਕਿਵੇਂ, ਆਪਾਂ ਨੂੰ ਨਹੀਂ ਪਤਾ ਵੀ ਕਿਹਦਾ ਸੀ ਉਹ।
ਠੀਕ ਹੈ ਜੀ।
ਤੇ ਹਾਂ, ਇਹਨਾਂ ਦੀ ਨਾਗਰੀ ਉੜੀ ਸੀ, ਕੱਲੀ ਰਹਿ ਗਈ ਬਾਈ ਨਾਗਰੀ ਵੀ।
ਨਾਗਰੀ ਜਮਾ ਕੱਲੀ ਰਹਿ ਗਈ ਸੀ?
ਦੋ ਦੜੇ ਪਾਦੜੇ ਕਿੰਨੀਆਂ ਕੁ ਬਾਜ਼ੀਆਂ ਦੱਸਾਂ ਵੀ ਜਿਹੜੇ ਆਹ ਬਲੱਡ ਲਾਈਨ ਨੇ ਜਿੱਤੀਆਂ ਨੇ।
ਠੀਕ ਹੈ ਜੀ।
ਹਾਂ, ਇਹ ਤਾਂ ਇੱਕ ਕਬੂਤਰੀ ਬਾਹਲੀ ਉਡਾਵੀ ਸੀ, ਇਹ ਤਾਂ ਕਾਲੇ ਸਾਦੇ ਸੀ ਇਹਦੇ।
ਅੱਛਾ ਜੀ।
ਤੇ ਜਦੋਂ ਮੌਸਮ ਖਰਾਬ ਹੋ ਗਿਆ, ਕਣੀਆਂ ਜਿਹੀਆਂ ਪਈਆਂ ਨੇ।
ਹਾਂ ਜੀ।
ਤੇ ਉਦੋਂ ਵਿਚਾਰੀ ਨੀਲੀ ਜਿਹੀ ਹੋ ਗਈ ਇਹ। ਕੋਠੇ ਕਾਠੇ ਤੇ ਡਿੱਗ ਪਈ, ਮੁੜ ਕੇ ਚੱਲੀ ਹੋਈ ਨਹੀਂ ਹੈਗੀ।
ਅੱਛਾ ਜੀ।
ਇਹ ਹੁਣ ਜੋੜਿਆਂ ਚ ਲਾਈ ਹੈ, ਤਾਂ ਨਸਲ ਬਾਹਲੀ ਪੁਰਾਣੀ ਆ ਬਾਈ।
ਬਾਈ ਕਹਿੰਦਾ ਆਪਣੀ ਨਸਲ ਬਾਹਲੀ ਪੁਰਾਣੀ ਹੈਗੀ, ਇਹ ਮੀਂਹ ਕਾਰਨ ਕੋਠੇ ਤੇ ਡਿੱਗ ਪਈ ਸੀ, ਤਾਂ ਕਰਕੇ ਨਹੀਂ ਇਹ ਚੱਲੀ। ਹੁਣ ਬੱਚਿਆਂ ਤੇ ਲਾਈ ਹੋਈ ਹੈਗੀ ਇਹ।
ਆਹ ਰੱਤੀ ਆ ਬਾਈ।
ਆਹ ਆਪਣੀ ਰੱਤੀ ਹੈਗੀ, ਕਰੋ ਦਰਸ਼ਨ, ਦਿਓ ਕਮੈਂਟਾਂ 'ਚ ਰਾਏ ਕਿਵੇਂ ਆ।
ਇਹ ਪਿਓਰ ਕਰੀ ਹੋਈ ਆ ਬਾਈ ਤੀਜੀ ਥਾਂ ਤੇ।
ਤੀਜੀ ਥਾਂ ਤੇ ਜਮਾ ਪਿਓਰ ਆ ਜੀ ਇਹ?
ਜਮਾ ਪਿਓਰ ਆ ਬਾਈ। ਇਹਨਾਂ ਦੇ ਆਹ ਦੇਖੋ, ਆਪਾਂ ਤਾਂ ਬਹੁਤ ਘੱਟ ਕਬੂਤਰਾਂ ਦੇ ਦੇਖਿਆ ਆਹ। ਮਗਰੋਂ ਮੌਜ ਆ, ਫੰਗ ਚ ਵੱਡੇ ਨੇ।
ਠੀਕ ਆ ਜੀ।
ਹਾਂ, 13-14 ਫੰਗ ਨੇ ਬਾਈ ਇਹਨਾਂ ਦੇ।
ਠੀਕ ਆ ਜੀ।
ਹਾਂ, ਇਹ ਵੀ ਘਰ ਦੀ ਪੱਠੀ ਆ, ਬਹੁਤ ਚੰਗੇ ਇਹਨਾਂ ਦੀ ਔਲਾਦ ਉੱਡਦੇ। ਆਪਾਂ ਇਹ ਪਿਓਰ ਤਾਂ ਛੱਡੇ ਨਹੀਂ ਬਾਈ ਕਿਤੇ।
ਅੱਛਾ ਜੀ।
ਆਪਾਂ ਗਾਹਾਂ ਇਹਨਾਂ ਦੇ ਪੱਠੇ ਪੁੱਠੇ ਛੱਡ ਦਿਆਂਗੇ।
ਇਹਨਾਂ ਦੇ ਪੱਠੇ ਪੁੱਠੇ ਛੱਡ ਦਿਓ।
ਪਿਓਰ ਨਹੀਂ ਛੱਡਦੇ ਬਾਈ ਇਹ।
ਜਮਾ ਪਿਓਰ ਨਹੀਂ ਛੱਡਦੇ?
ਨਾ ਬਾਈ।
ਠੀਕ ਹੈ ਜੀ।
ਇਹ ਵੱਡਾ ਕਬੂਤਰ ਆ ਬਾਈ, ਇਹਨੂੰ ਨੇੜਿਓਂ ਕਰਕੇ ਦਿਖਾ ਦੇ। ਇਹਦੀ ਤਾਂ ਉਮਰ ਹੋਊ ਮੈਨੂੰ ਲੱਗਦਾ ਘੱਟੋ ਘੱਟ 18-20 ਸਾਲ ਕਬੂਤਰ ਹੋਊ ਬਾਈ।
ਇਹ ਕਬੂਤਰ ਦੀ 18 ਤੋਂ 20 ਸਾਲ ਉਮਰ ਆ ਤੁਸੀਂ ਦੇਖੋ।
ਪਿਓਰ ਸੁੱਖੇ ਤਲਵੰਡੀ ਵਾਲੇ ਜੋ ਕਬੂਤਰ ਆ ਬਾਈ, ਜਿਹੜੀਆਂ ਬੋਤਲਾਂ ਵੱਜਦੀਆਂ ਸੀ।
ਅੱਛਾ ਜੀ।
ਕਾਲਾ ਪੂੰਝਾ ਤੇ ਬੱਚੇ ਹਜੇ ਕੱਢਦਾ, ਇਹ ਕੱਢਦਾ ਕਾਲੇ ਕਾਲੇ ਰੋਜੇ, ਲਾਲ ਚੀਨੇ ਬੋਤਲਾਂ ਥੱਲੋਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੱਢਦਾ ਬਾਈ।
ਉਹ ਕੱਢਦਾ ਜੀ।
ਹਾਂ।
ਇਹਦੇ ਵੀ ਪੂਰਾ ਰਿਜ਼ਲਟ ਹੋਊਗਾ ਜੀ ਇਹ ਕਬੂਤਰ ਦਾ?
ਬਹੁਤ ਰਿਜ਼ਲਟ ਆ ਬਾਈ।
ਇਹ ਆਪਣੇ ਕੋਲੇ ਜੀ ਪਹਿਲਾਂ ਤੋਂ ਹੀ ਆ ਜੀ?
ਪਹਿਲਾਂ ਤੋਂ ਬਾਈ, ਵਿੱਚੋਂ ਲੈ ਗਏ ਸੀ ਬੰਦੇ 2 ਕੁ ਸਾਲਾਂ ਬਾਅਦ, ਹੁਣ ਮੜਵਾਇਆ ਇਹ ਕਬੂਤਰ।
ਅੱਛਾ ਜੀ।
ਕਈ ਸਾਲਾਂ ਬਾਅਦ।
ਊਂ ਤਕਰੀਬਨ ਇਹਦੀ ਉਮਰ ਕਿੰਨੀ ਕੁ ਹੋ ਗਈ ਹੋਊਗੀ ਜੀ?
ਇਹਦੀ ਉਮਰ ਹਿਸਾਬ ਲਾ ਲਾ ਬਾਈ, ਇਹ ਹੋਊ 17-18 ਸਾਲਾਂ ਦਾ।
17-18 ਸਾਲ ਹੋ ਗਏ ਬਾਈਆਂ ਕੋਲੇ ਆਹ ਕਬੂਤਰ ਨੂੰ। ਹੋਰ ਦਿਖਾ ਦਿਓ ਜੀ।
ਇਹ ਬਾਈ ਉਹ ਆ ਗਏ ਕਾਲੇ ਚੀਨੇ।
ਇੱਕ ਤਰ੍ਹਾਂ ਦਾ ਤੁਹਾਨੂੰ ਕਾਲਾ ਨਾਗ ਹੀ ਦਿਖਾਉਣੇ ਆਗੇ। ਦੇਖੋ ਤੁਸੀਂ।
ਇਹ ਆਪਣਾ ਬਾਈ ਹਰਿੰਦਰ ਆ ਸੇਮੇ ਤੋਂ।
ਹਰਿੰਦਰ।
ਇਹ ਉਹਨਾਂ ਕੋਲੋਂ ਆਏ ਸੀ ਦੋ ਬੱਚੇ।
ਅੱਛਾ ਜੀ।
ਵੀ ਜਿਹੜੇ ਆ ਕਾਲੇ ਕਹਿ ਦਿੰਦੇ ਨੇ ਪੁੱਛ ਵਾਲੇ, ਥੱਲੋਂ ਢਿੱਡ ਚਿੱਟੇ ਹੁੰਦੇ ਨੇ।
ਠੀਕ ਹੈ ਜੀ।
ਉਹਨਾਂ ਚੋਂ ਆ ਵੀਰੇ ਇਹ।
ਉਹਨਾਂ ਚੋਂ ਆ ਬਾਈ ਕਹਿੰਦਾ।
ਆਪਾਂ ਇੱਕ ਹੀ ਦੇਖਦੇ ਨੇ ਉਡਾ ਕੇ ਕਿਵੇਂ ਉੱਡਦੇ ਨੇ।
ਠੀਕ ਹੈ ਜੀ।
ਉਹਨਾਂ ਤੋਂ ਬੱਚੇ ਲੈ ਕੇ ਆਏ ਸੀ, ਉਹਨਾਂ ਤੋਂ ਕਬੂਤਰੀ ਬਣ ਕੇ ਆਪਾਂ ਲਾ ਲਈ ਜੋੜਿਆਂ ਤੇ।
ਅੱਛਾ ਜੀ।
ਹਾਂ। ਇਹ ਆਹ ਕਬੂਤਰਾਂ ਦੇ ਵੀ ਬਈ ਭੈਣ ਭਾਈਆਂ ਨੇ ਬਹੁਤ ਨਾਮ ਬਣਾਇਆ ਹੈਗਾ।
ਅੱਛਾ ਜੀ।
ਇਹ ਪੁਰਾਣੇ ਪੀਰਾਂ ਵਾਲੇ ਕਬੂਤਰ ਨੇ ਇਹ।
ਪੀਰਾਂ ਵਾਲੇ ਜੀ?
ਹਾਂਜੀ।
ਠੀਕ ਹੈ ਜੀ।
ਤੇ ਸਾਡੇ ਕੋਲੇ ਆਏ ਸੀ ਜੀ, ਭੱਠਲਾਂ ਵੀ ਜਿੱਤੀ ਇਹਨਾਂ ਦੀ ਕੱਲੀ।
ਠੀਕ ਹੈ ਜੀ।
ਤੇ ਆਤਰ ਸਿੰਘ ਵਾਲੇ ਵੀ ਜਿੱਤੀ। ਆਪਣੀ ਏਰੀਏ 'ਚ ਇਹੋ ਜਿਹਾ ਪਿੰਡ ਨਹੀਂ ਵੀ ਜੀ ਜਿਹੜਾ ਇਹਨਾਂ ਦੇ ਨਾਂ ਉੱਡੇ ਹੋਣ। ਨਹਿਰ ਵਾਲੇ ਮੰਡੇਰਾ ਵੀ ਕੱਲੀ ਜਿੱਤੀ ਸੀ।
ਅੱਛਾ ਜੀ।
ਹਾਂਜੀ। ਇਹਨਾਂ 'ਚ ਆਪਣੇ ਕੋਲੇ ਦੋ ਹੀ ਬੱਚੇ ਨੇ, ਇੱਕ ਨਰ ਆਹ, ਇੱਕ ਆਪਣੇ ਉਹ ਮੁੰਡੇ ਲੈ ਗਏ ਸੀ ਸੰਧੂ ਵਾਲੇ ਤੇਜੂ ਕੇ।
ਅੱਛਾ ਜੀ।
ਹਾਂ, ਇਹ ਵੀ ਬਹੁਤ ਉਡਾਵੇ ਨੇ ਜੀ।
ਇਹਦੇ ਫਿਰ ਭੈਣ ਭਾਈ ਰੱਖੇ ਹੋਏ ਨੇ ਜੀ?
ਹਾਂਜੀ, ਭੈਣ ਭਾਈ ਤਾਂ ਉਦੋਂ ਆਪਣੇ ਮਾਰਤੇ ਸਾਰੇ, ਦੋ ਪੱਠੇ ਪੱਠੇ ਬਚੇ ਨੇ ਆਪਣੇ ਕੋਲੇ।
ਅੱਛਾ ਜੀ।
ਕਬੂਤਰ ਬਣ ਗਏ, ਇਹ ਵੀ ਹੋਣਗੇ 8-8 ਸਾਲਾਂ ਦੇ, 10-10 ਸਾਲਾਂ ਦੇ।
ਫਿਰ ਇਹਦੀ ਤੁਸੀਂ ਨਸਲ ਗਾਹਾਂ ਵੀ ਬਣਾਉਂਦੇ ਹੋਵੋਗੇ ਤਿਆਰ?
ਹਾਂ ਜੀ, ਹੁਣ ਤਾਂ ਗਾਹਾਂ ਵੀ ਬਣਾਈ ਜਾਂਦੇ ਆ। ਉਹ ਆਪਾਂ ਉਡਾਉਣ ਖਾਤਰ ਦੂਰ ਦੂਰ ਕਰਕੇ ਲਾ ਕੇ ਉਹ ਕਰਦੇ ਆ।
ਅੱਛਾ ਜੀ। ਵੀ ਕਿਤੇ ਜ਼ਿਆਦੇ ਨੇੜੇ ਲਾ ਕੇ ਨਹੀਂ ਛੱਡਦੇ ਵੀ?
ਹਾਂ, ਨੇੜੇ ਨਹੀਂ ਲਾਉਂਦੇ ਆਪਾਂ। ਨਾ ਜੀ, ਨਾ ਜੀ, ਦੂਰ ਕਰਕੇ।
ਠੀਕ ਹੈ ਜੀ।
ਆਹ ਵੀ ਫੜਾ ਦੇ। ਆਹ ਪਿਓਰ ਬਿੰਦਰ ਵਾਲੇ ਨੇ ਬਾਈ।
ਪਿਓਰ
ਨੇੜੇ ਕਰਕੇ ਦਿਖਾ ਦੇ। ਇਹ ਕੱਢਦੇ ਨੇ ਰੱਤੇ, ਕਾਲੇ, ਲਾਲ ਚੀਨੇ।
ਅੱਛਾ ਜੀ।
ਮਖਿਆਲਾ ਜਿਹਾ ਬੱਚੇ ਤਾਂ ਹੁਣ ਇਹਨਾਂ ਦੇ ਉੱਪਰ ਬੈਠੇ ਨੇ।
ਠੀਕ ਹੈ ਜੀ।
ਹਾਂ, ਇਹ ਪਿਓਰ ਬਿੰਦਰ ਵਾਲੇ ਜੋੜੇ ਨੇ ਬਾਈ।
ਠੀਕ ਹੈ ਜੀ। ਜਮਾਂ ਪਿਓਰ ਬਿੰਦਰ ਵਾਲਿਆਂ ਜੋੜਿਆਂ ਚੋਂ ਸੀ ਜਿਹਦੇ ਆ ਹੁਣ ਤੁਹਾਨੂੰ ਦਰਸ਼ਨ ਕਰਾਏ ਨੇ।
ਉਹ ਅੰਡਰ ਉੱਡ ਕੇ।
ਬਾਈਆਂ ਕੋਲੇ ਤਕਰੀਬਨ ਇਹੋ ਜਿਹੀ ਕੋਈ ਬਰੀਡ ਹੈ ਹੀ ਨਹੀਂ ਜਿਹੜੀ ਬਾਈਆਂ ਕੋਲੇ ਨਾ ਹੋਵੇ।
ਆਹ ਡੱਬੀ ਆ ਵੀਰੇ।
ਆਹ ਬਾਈਆਂ ਕੋਲੇ ਡੱਬੀ ਹੈਗੀ।
ਇਹਦੇ ਵੀ ਬੱਚੇ ਬਹੁਤ ਉੱਡਦੇ ਨੇ ਬਾਈ।
ਅੱਛਾ ਜੀ।
ਹਾਂ, ਇਹ ਵੀ ਆਪਣੇ ਭਾਈ ਤੋਂ ਆਈ ਹੋਈ ਆ, ਗਏ ਸੀ, ਉਹਨੇ ਗਿਫਟ ਦਿੱਤੀ ਸੀ ਆਪਾਂ ਨੂੰ।
ਅੱਛਾ ਜੀ।
ਤੇ ਗਾਹਾਂ ਨਸਲ ਤਾਂ ਹੁਣ ਉਹਨਾਂ ਨੂੰ ਹੀ ਪਤਾ ਕਿ।
ਹਾਂ ਜੀ।
ਉਹ ਕਹਿ ਕੇ ਆਪਾਂ ਨੂੰ ਕਾਕਿਆਂ ਵਾਲੇ ਚੋਂ ਦਿੱਤੀ ਆ।
ਐ ਮੈਂ ਦੇਖਿਆ ਜੀ, ਆਪਣੇ ਕਬੂਤਰਾਂ ਵਾਲਿਆਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਗਿਫਟ ਗੁਫਟ ਕਬੂਤਰ ਉਹਦੀ ਕਰ ਦਿੰਦੇ ਨੇ।
ਉਹਨੇ ਬੱਚਾ ਦਿੱਤਾ ਸੀ ਮੈਨੂੰ, ਕਹਿੰਦਾ ਵੀ ਫੜ, ਮੈਂ ਇਹ ਲੈਤਾ, ਇਹਦੀ ਲਾਤ ਬਹੁਤ ਉੱਡੀ ਬਾਈ।
ਅੱਛਾ ਜੀ।
ਪਿਛਲੇ ਸੀਜ਼ਨ ਵੀ ਐ ਮੰਨ ਲਾ ਵੀ ਇਹਦੇ ਘਰੇ ਇੱਕ ਕਬੂਤਰੀ ਹਨੇਰਾ ਪਾ ਕੇ ਦੂਜੇ ਪਿੰਡ ਜਾ ਕੇ ਡਿੱਗ ਪਈ ਸੀ।
ਠੀਕ ਹਾਂ ਜੀ।
ਚਲੋ ਖਰਾਬ ਤਾਂ ਹੋ ਗਈ। ਉੱਪਰ ਡਾਵੇ ਵਾਲੇ ਨੇ ਬਾਈ।
ਇਹ ਤੁਸੀਂ ਆਪ ਨਹੀਂ ਉਡਾਈ ਜੀ?
ਨਹੀਂ, ਆਪ ਨਹੀਂ ਉਡਾਈ ਬਾਈ।
ਇਹ ਬਸ ਤੁਸੀਂ ਉਦਾਂ
ਗਿਫਟ ਹੀ ਦਿੱਤਾ ਸੀ ਆਪਾਂ, ਰੋਕ ਹੀ ਲੈਤੀ, ਬੰਦੇ ਤੇ ਵਿਸ਼ਵਾਸ ਹੀ ਇੰਨਾ ਹੁੰਦਾ ਹਨਾ।
ਹਾਂ ਜੀ, ਗਿਫਟ ਕਾਰਨ, ਮੋਹ ਪਿਆਰ ਕਾਰਨ ਬਾਈਆਂ ਨੇ ਰੋਕ ਹੀ ਲਈ।
ਹਾਂ।
ਡਾਈ ਨਹੀਂ। ਇਹਦੀ ਲਾਦ ਉਡਾਉਂਦੇ ਨੇ ਬਾਈ, ਕਹਿੰਦਾ ਰਿਕਾਰਡ ਤੋੜ ਹੀ ਉੜਦੇ ਨੇ।
ਆਹ ਕਬੂਤਰ ਬਾਈ ਤੋਗਾ ਵਾਲੇ ਵੀ ਜਿੱਤਿਆ ਸੀ ਆਪਣਾ।
ਅੱਛਾ ਜੀ।
ਤੇ ਸੁਖਪੁਰੇ ਮੋੜ ਵੀ।
ਸੁਖਪੁਰਾ ਮੋੜ ਤੇ ਤੋਗਾ ਜਿੱਤਿਆ ਹੋਇਆ।
ਦੋ ਬਾਜ਼ੀਆਂ ਜਿੱਤੇ ਸੀ।
ਠੀਕ ਹੈ ਜੀ।
ਆਹ ਕਬੂਤਰ, ਇਹਨਾਂ ਦਾ ਵੀ ਕੋਈ ਤੋੜ ਹੈ ਨਹੀਂ ਬਾਈ, ਇਹਦਾ ਘਰ ਦੀ ਬਰੀਡ ਹੀ ਆ ਸਾਰੀ।
ਇਹ ਆਪਣੇ ਘਰਦਿਆਂ ਚੋਂ ਆ ਗਏ ਜਿਹੜੇ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਕਹਿੰਦੇ ਹੋ ਸਾਰੇ ਭਾਂਤੇ ਕੱਢਦੇ ਨੇ, ਇਹ ਉਹਨਾਂ ਚੋਂ ਨੇ ਜੀ?
ਹਾਂ ਬਾਈ, ਆ ਬਾਕੀ ਆਪਣੇ ਏਰੀਏ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ ਹਨਾ।
ਠੀਕ ਹੈ ਜੀ।
ਹਾਂ।
ਬਾਕੀ ਜਿਹੜੇ ਵੀਰ ਜਾਣਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ।
ਬਾਪੂ ਹੋਰਾਂ ਦੇ ਟਾਈਮ ਦੇ ਨੇ ਇਹ ਤਾਂ, ਪੁਰਾਣੇ ਲਾਲ ਚੀਨੇ ਕਬੂਤਰ ਨੇ ਬਾਈ ਜਿਹੜੇ।
ਠੀਕ ਹੈ।
ਪਾਪੇ ਹੋਰਾਂ ਦੇ ਟਾਈਮ ਦੇ ਨੇ ਇਹ ਤਾਂ।
ਅੱਛਾ ਜੀ।
ਆਹ ਕਬੂਤਰੀ ਆਪਣੀ ਕੰਤ ਵਾਲੀ ਆ ਬਾਈ, ਇਹਦੀ ਲਾਲ ਕਾਲੀ ਕੰਤ ਸੀ, ਇਹ ਚੌਹਾਨ ਕੇ ਵੀ ਜਿੱਤੀ। ਤੇ ਇਹ ਤੋਂ ਬਾਅਦ ਅਸੀਂ ਨੇ ਛੱਡਤੇ ਸੀ ਖੰਡ ਕਿਨੇ, ਸਰਹੰਦ ਕਿਨੇ, ਉੱਧਰ ਚੇਲੇ ਨੇ ਆਪਣੇ, ਤੇ ਉੱਥੇ ਵੀ ਜਿੱਤੀ ਸੀ ਬਾਈ। ਇਹ ਆਪਣੇ ਲਾਲ ਚੀਨਿਆਂ ਦੀ ਆ।
ਲਾਲ
ਬਹੁਤ ਚੰਗੀ, ਜਿੰਨੀ ਕਹਦੇ ਨਾ ਵੀ ਇਹਨਾਂ ਵਾਲੇ ਟਾਵਰ ਤੋਂ ਉੱਚੀ ਨਹੀਂ ਗਈ ਇਹ। ਦੋਨੇ ਥਾਵੇਂ ਇਹਨੇ 7 ਦਾ ਟਾਈਮ ਕਰਿਆ ਬਾਈ।
ਵਾ ਪੱਧਰੀ ਪੱਧਰੀ ਉੱਡੀ ਗਈ ਹੈਗੀ।
ਬਿਲਕੁਲ, ਬਿਲਕੁਲ ਬਾਈ, ਜਮਾਂ।
ਦੋਨਾਂ ਥਾਵੀਂ 7 ਦਾ ਟਾਈਮ ਪੂਰਾ ਕਰਤਾ ਜੀ।
ਐਦੂੰ ਉੱਤੇ ਕੋਈ ਨਹੀਂ ਹੈਗੀ ਯਾਰ, ਮੈਂ ਕਹਿਣਾ ਸਾਡੇ ਨਾਲ ਬਾਈ, ਇੰਨਾ ਮਾਣ ਆ ਇਹਨਾਂ ਤੇ। ਬਾਈ ਆਹ ਦਿਖਾ ਦੇ ਬਾਈ ਨੂੰ, ਖੁੱਡੇ 'ਚ ਬੈਠੀ ਇਹ ਆਪਣੇ ਢਿੱਲ ਫਰੇ ਨੇ। ਇਹ ਪੱਲੇ ਹੀ ਰੱਖਦੇ ਨੇ, ਥੱਲੇ ਨਹੀਂ ਬੈਠੇ ਆਹ।
ਹਾਂ, ਜਿਹੜੇ ਲੱਕਿਆ ਜਾਂ ਵਾਂਗੂ ਬੈਠੇ ਨੇ ਜੀ।
ਇਹ ਪਿਓਰ ਭਿੰਦਰ ਵਾਲੇ ਕਬੂਤਰ ਨੇ ਬਾਈ ਇਹ, ਲੱਕੇ ਜਿਹੜੇ ਆਪਾਂ ਕਹਿ ਦਿੰਦੇ ਆ।
ਠੀਕ ਹੈ ਜੀ।
ਹਾਂ।
ਵਿੱਚ ਲੋਕ ਤਾਂ ਇਹਨਾਂ ਨੂੰ ਲੱਕੇ ਕਹਿੰਦੇ ਨੇ ਵੀ ਜਿਹੜੇ ਆਪਣੇ ਸ਼ੋਅ ਵਾਸਤੇ
ਇਹ ਤਾਂ ਬਾਈ ਗਰਮੀ 'ਚ ਪਤਾ ਲੱਗਦਾ ਲੱਕੇ ਨੇ ਕਿ ਕੀ ਨੇ।
ਠੀਕ ਹੈ ਜੀ।
ਹਾਂ, ਆਹ ਕਬੂਤਰ ਵੀ ਬਾਈ ਘੱਟੋ ਘੱਟ ਮੈਨੂੰ ਲੱਗਦਾ ਵੀ 12-13 ਸਾਲ ਪੁਰਾਣਾ ਕਬੂਤਰ ਹੋਊਗਾ। ਇਹਦੀ ਧੀ ਉੜੀ ਸੀ ਪਿਛਲੇ ਸਾਲ ਬੀਲੇ।
ਬੀਲੇ।
ਹਾਂ, 100 ਤੋਂ ਪਲੱਸ ਕਬੂਤਰ ਸੀ ਤੇ ਤੀਜੇ ਨੰਬਰ ਤੇ ਰਹੇ ਸੀ।
ਤੀਜੇ ਨੰਬਰ ਤੇ ਆ ਗਈ
ਹਾਂ, ਉਦੋਂ ਆਪਣਾ ਉਸਤਾਦ ਜਿੱਤਿਆ ਸੀ ਬਲਰਾਜ ਬੱਲੋ, ਮੋਟਰਸਾਈਕਲ ਜਿੱਤਿਆ ਸੀ।
ਇਹ ਪੱਲੇ ਖੋਲ੍ਹ ਕੇ ਦਿਖਾ ਦਿਓ ਜੀ।
ਇਹਦਾ ਵਿਚਾਰਾ ਹੁਣ ਬਹੁਤ ਉਮਰ ਦਾ ਹੋ ਗਿਆ ਬਾਈ।
ਅੱਛਾ ਜੀ, ਜ਼ਿਆਦਾ ਉਮਰ ਹੋ ਗਈ ਇਹਦੀ। ਠੀਕ ਹੈ ਜੀ।
अगर तुम्हें ये वीडियो पसंद आए तो लाइक मारो, एम करते हैं 3 मिलियन लाइक्स के लिए। और जो लोग नए हैं तो सब्सक्राइब करो ना यार, वो जो लाल वाला बटन है उसके साथ लड़ाई करो या कॉम्प्रो, मुझे नहीं पता, बस क्लिक हो जाना चाहिए।